ਬਾਰਵੀਂ ਪਾਸ ਵਾਲਿਆਂ ਲਈ ਆਹ ਸਭ ਤੋਂ ਸੁਨਹਿਰੀ ਮੌਕਾ ਤੇ ਸਭ ਤੋਂ ਤਕੜੀ ਨੌਕਰੀ ਹੈ ਤੇ ਇਸ ਨੌਕਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਹੜੀ ਕਿ ਇੱਕ ਰੈਗੂਲਰ ਤੇ ਪੱਕੇ ਬੇਸ ਦੀ ਨੌਕਰੀ, ਤੁਹਾਨੂੰ ਸਰਕਾਰੀ ਨੌਕਰੀ ਜਿਹੜੀ ਦਿੱਤੀ ਜਾ ਰਹੀ ਹੈ। ਇਸ ਦੇ ਵਿੱਚ ਤੁਹਾਨੂੰ ਕਿੱਦਾਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਬਾਰਵੀਂ ਪਾਸ ਤੁਹਾਡੀ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਜਿਹੜੀ ਸੈਲਰੀ ਹੈ ਤੁਹਾਨੂੰ ਪੰਜਾਹ ਹਜ਼ਾਰ ਦੇ ਲਗਭਗ, ਭਾਵ ਸੋਲਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਜਾਹ ਹਜ਼ਾਰ ਤੱਕ ਜਿਹੜੀ ਤੁਹਾਨੂੰ ਇੱਥੇ ਸੈਲਰੀ ਵੀ ਦਿੱਤੀ ਜਾ ਰਹੀ ਹੈ। ਤੁਸੀਂ ਪੰਜਾਬ ਲੈਵਲ ਦੀਆਂ ਜਾਂ ਇੰਡੀਆ ਲੈਵਲ ਦੀਆਂ ਕਿਸੇ ਵੀ ਤਰ੍ਹਾਂ ਦੀਆਂ ਨੌਕਰੀਆਂ ਦੀ ਜਾਣਕਾਰੀ ਚਾਹੁੰਦੇ ਹੋ, ਸਰਕਾਰੀ ਭਰਤੀ ਦੀ ਤੁਸੀਂ ਜਾਣਕਾਰੀ ਦੇ ਵਿੱਚ ਹੈਗੇ ਹੋ ਜਾਂ ਸਰਚ ਦੇ ਵਿੱਚ ਹੈਗੇ ਹੋ, ਤਾਂ ਹੁਣੇ ਹੀ ਆਪਣੇ ਇਸ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ ਵੀ। ਸੋ ਗੱਲ ਕਰਾਂਗੇ ਇਸ ਭਰਤੀ ਬਾਰੇ ਤੇ ਇਸ ਭਰਤੀ ਦੇ ਨੋਟਸ ਬਾਰੇ, ਜਿਹੜਾ ਨੋਟਸ ਆ ਚੁੱਕਿਆ ਤੇ ਇਹਦੀ ਲਾਸਟ ਡੇਟ ਕੀ ਰਹੇਗੀ, ਕਦੋਂ ਤੋਂ ਸਟਾਰਟ ਹੋਈ ਹੈ, ਸਾਰੀ ਗੱਲ ਕਰਾਂਗੇ ਵੀ ਜਿਹੜੇ ਫਾਰਮ ਓਪਨ ਹੋ ਚੁੱਕੇ ਆ। ਸੋ ਇਹ ਭਰਤੀ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਕਿ ਇਸ ਤੋਂ ਪਹਿਲਾਂ ਵੀ ਆਪਾਂ ਬਾਰਵੀਂ ਪਾਸ ਜਾਂ ਅੱਠਵੀਂ ਪਾਸ ਭਰਤੀਆਂ ਦੀ ਜਿਹੜੀ ਗੱਲ ਕੀਤੀ ਸੀ, ਸੋ ਪੰਜਾਬ ਲੈਵਲ ਦੀਆਂ, ਤੇ ਇਸ ਭਰਤੀ ਨੂੰ ਵੀ ਕੌਣ-ਕੌਣ ਅਪਲਾਈ ਕਰਦਾ, ਉਹੀ ਗੱਲ ਆਪਾਂ ਕਰਨ ਜਾ ਰਹੇ ਹਾਂ। ਇਸ ਭਰਤੀ ਲਈ ਸਭ ਤੋਂ ਪਹਿਲਾਂ ਜਿਹੜਾ ਸਮਾਂ ਬਹੁਤ ਜ਼ਰੂਰੀ ਹੈ ਵੀ ਤੁਸੀਂ ਦੇਖਦੇ ਹੋ ਇਹਦੇ ਜਿਹੜੇ ਫਾਰਮ ਖੁੱਲੇ ਹੋਏ ਆ ਵੀ ਆਨਲਾਈਨ ਅਪਲਾਈ ਕਰ ਸਕਦੇ ਹੋ। ਪੱਚੀ ਅੱਠ ਦੋ ਹਜ਼ਾਰ ਚੌਵੀ ਤੋਂ ਜਿਹੜੇ ਫਾਰਮ ਖੁੱਲ ਚੁੱਕੇ ਆ, ਵੀਹ ਨੌ ਤੱਕ, ਭਾਵ ਵੀਹ ਸਤੰਬਰ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਲਗਭਗ ਤੁਹਾਡੇ ਕੋਲੇ ਵੀਹ ਦਿਨ ਪੂਰੇ ਪਏ ਨੇ ਇਸ ਪੋਸਟਾਂ ਨੂੰ, ਠੀਕ ਹੈ। ਜਿਹੜੀਆਂ ਪੋਸਟਾਂ, ਟੋਟਲ ਪੋਸਟਾਂ ਤਿੰਨ ਸੌ ਪੋਸਟਾਂ ਨੇ, ਤਿੰਨ ਸੌ ਬਹੁਤ ਵੱਡੀ ਗਿਣਤੀ ਹੈ। ਪੀਅਨ ਦੀ ਪੋਸਟ ਆ ਵੀ। ਇਸ ਪੋਸਟ ਦੇ ਵਿੱਚ ਤੁਸੀਂ ਦੇਖੋ ਕੈਟਾਗਰੀ ਵਾਈਜ਼ ਵੰਡ ਵੀ ਕੀਤੀ ਗਈ ਹੈ, ਜਨਰਲ ਕੈਟਾਗਰੀ ਨੂੰ, ਐਸਸੀ ਕੈਟਾਗਰੀ ਨੂੰ, ਠੀਕ ਹੈ, ਐਕਸ ਸਰਵਿਸਮੈਨ ਨੂੰ ਜਾਂ ਬਾਕੀ ਜਿਹੜੇ ਹੋਰ ਪੀਡਬਲਯੂਡੀ ਵਾਲੇ ਕੈਟਾਗਰੀ 'ਚ ਹੁੰਦੇ ਆ ਉਹਨਾਂ ਨੂੰ ਇਥੇ ਡਿਵਾਈਡੇਸ਼ਨ ਕੀਤਾ ਗਿਆ ਇਹਨਾਂ ਪੋਸਟਾਂ ਦਾ। ਏਜ ਇਹਦੇ ਵਿੱਚ ਰੱਖੀ ਗਈ ਵੀ ਅਠਾਰਾਂ ਤੋਂ ਪੈਂਤੀ ਸਾਲ ਤੁਹਾਡੀ ਏਜ ਹੋਣੀ ਚਾਹੀਦੀ ਆ। ਏਜ ਰਿਲੈਕਸੇਸ਼ਨ ਬਾਕੀ ਜਿਹੜਾ ਕੈਟਾਗਰੀ ਵਾਈਜ਼ ਇੱਥੇ ਦਿੱਤਾ ਹੋਇਆ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਪੋਸਟਾਂ ਦੀ ਦੇਖੋ ਕੁਆਲੀਫਿਕੇਸ਼ਨ ਕੀ ਆ। ਕੁਆਲੀਫਿਕੇਸ਼ਨ ਇਸ ਤੋਂ ਘੱਟ ਤੁਹਾਨੂੰ ਕਦੇ ਦੁਬਾਰਾ ਪੋਸਟ ਕਿਤੇ ਨਾ ਕਿਤੇ ਬਹੁਤ ਘੱਟ ਦੇਖਣ ਨੂੰ ਮਿਲੂਗੀ। ਪਲੱਸ ਟੂ ਬੇਸ ਤੇ ਪੋਸਟ ਤੁਹਾਨੂੰ ਦਿੱਤੀ ਜਾ ਰਹੀ ਹੈ, ਜਿਹੜੀ ਕਿ ਇੱਕ ਪੱਕੀ ਰੈਗੂਲਰ ਨੌਕਰੀ ਹੈ। ਸੋ ਇਹ ਪੋਸਟ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਸੈਲਰੀ ਕੀ ਰਹੂਗੀ। ਸੈਲਰੀ ਤੋਂ ਭਾਵ ਆਪਾਂ ਸੈਲਰੀ ਤਾਂ ਆਲਰੇਡੀ ਤੁਹਾਨੂੰ ਡਿਸਕਸ ਕਰ ਚੁੱਕਾਂਗੇ, ਤੁਹਾਨੂੰ ਸੋਲਾਂ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਜਿਹੜੀ ਸੈਲਰੀ ਇਹਦੇ ਵਿੱਚ ਹੁੰਦੀ ਆ। ਸੋ ਇੱਥੇ ਤੁਸੀਂ ਦੇਖਦੇ ਹੋ ਵੀ ਫੀਸ ਕਿਵੇਂ ਪੇ ਕਰਨੀ ਆ। ਜੋ ਆਨਲਾਈਨ ਤੁਸੀਂ ਪੇ ਕਰੋਗੇ, ਠੀਕ ਹੈ, ਮੰਨ ਲਓ ਵੀ ਅਪਲਾਈ ਕਰੋਗੇ, ਉਹਦੇ ਵਿੱਚ ਤੁਹਾਨੂੰ ਇੱਕ ਫੀਸ ਦੇਣੀ ਪੈਂਦੀ ਹੈ, ਐਪਲੀਕੇਸ਼ਨ ਫੀਸ ਜਿਹੜੀ ਇਹ ਹੈਗੀ ਆ ਐਸਸੀ, ਐਸਟੀ, ਬੀਸੀ ਜਾਂ ਜਨਰਲ ਉਹਨਾਂ ਵਾਸਤੇ ਸੱਤ ਸੌ ਹੈਗੀ ਆ। ਸੋ ਬਾਕੀ ਇੱਥੇ ਇਹਨਾਂ ਨੇ ਲਿਖਿਆ ਵੀ ਐਸਸੀ, ਐਸਟੀ, ਬੀਸੀ ਔਰ area state of Punjab, Haryana U T, ਤਾਂ ਉਹਨਾਂ ਵਾਸਤੇ ਛੇ ਸੌ ਆ ਵੀ ਚੰਡੀਗੜ੍ਹ ਦੇ ਵਿੱਚ, ਠੀਕ ਹੈ। ਸੋ ਇੱਥੇ ਥੋੜਾ ਇਹਨਾਂ ਲਿਖਿਆ ਵੀ ਅਦਰ then, ਵੀ ਜਿਹੜੇ ਅਦਰ ਸਟੇਟ ਤੋਂ ਕਰਨਗੇ ਉਹਨਾਂ ਵਾਸਤੇ ਸੱਤ ਸੌ ਹੈਗੀ ਆ ਤੇ ਐਕਸ ਸਰਵਿਸਮੈਨ ਵਾਸਤੇ ਛੇ ਸੌ ਹੈਗੀ ਆ, ਪੀਡਬਲਯੂਡੀ ਵਾਸਤੇ ਵੀ ਛੇ ਸੌ ਹੈਗੀ ਆ। ਉਸ ਤੋਂ ਬਾਅਦ ਵੀ ਰਿਜ਼ਰਵੇਸ਼ਨ ਤੁਹਾਨੂੰ ਪਤਾ ਦਿੱਤੀ ਜਾਊਗੀ ਕੈਟਾਗਰੀ ਵਾਈਜ਼। ਜਿਹੜੀਆਂ ਹੋਰ ਮੇਨ ਚੀਜ਼ਾਂ ਇਹਦੇ ਵਿੱਚ ਹੈਗੀਆਂ ਤੁਸੀਂ ਦੇਖ ਸਕਦੇ ਹੋ। ਤਾਂ ਸਿਲੈਕਸ਼ਨ ਕਿਵੇਂ ਹੋਣੀ ਹੈ ਇਹਦੇ ਵਿੱਚ, ਰੈਗੂਲਰ ਗਵਰਨਮੈਂਟ ਅਪਲਾਈ ਜਿਹੜੀ ਭਰਤੀ ਹੈਗੀ ਹੈ ਬਿਲਕੁਲ ਇਹ ਆ ਦੇਖੋ ਮੋਡ ਆਫ ਸਿਲੈਕਸ਼ਨ। ਇਹਦੇ ਵਿੱਚ ਕੀ ਹੋਊਗਾ? ਇਹਦੇ ਵਿੱਚ ਵੀ ਪੇਪਰ ਹੋਣਾ ਛੋਟਾ ਜਿਹਾ ਇੱਕ, ਤਾਂ ਪੇਪਰ ਦੇ ਨਾਲ ਤੁਹਾਡਾ ਫਿਜ਼ੀਕਲ ਵੀ ਇਹਦੇ ਵਿੱਚ ਚੈੱਕ ਕੀਤਾ ਜਾਣਾ। ਦੇਖੋ ਇਹਦੇ ਵਿੱਚ ਸੌ ਮਾਰਕਸ ਦਾ ਜਿਹੜਾ ਪੇਪਰ ਹੋਣਾ, ਪੰਜਾਹ ਪ੍ਰਸ਼ਨ ਪੁੱਛੇ ਪੁੱਛੇ ਜਾਣਗੇ, ਇੱਕ ਪ੍ਰਸ਼ਨ ਦੇ ਜਿਹੜੇ ਦੋ ਅੰਕ ਹੋਣਗੇ, ਠੀਕ ਹੈ। ਤਾਂ ਉਸ ਦੇ ਆਧਾਰ ਤੇ ਜਿਹੜਾ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਕੋਈ ਨਹੀਂ ਰੱਖੀ ਗਈ। ਸਭ ਤੋਂ ਵੱਡੀ ਗੱਲ ਹੈ ਨੈਗੇਟਿਵ ਮਾਰਕ ਕੋਈ ਨਹੀਂ ਰੱਖੀ ਗਈ। ਇਹਦੇ ਵਿੱਚ ਪੁੱਛਿਆ ਕੀ ਜਾਣਾ ਵੀ ਤੁਹਾਡੇ ਤੋਂ general knowledge, general awareness, current affair, numerical, ਠੀਕ ਹੈ, ਇਹ ਚੀਜ਼ਾਂ ਜਿਹੜੀਆਂ ਪੁੱਛੀਆਂ ਜਾਣੀਆਂ।
ਘੱਟ ਤੋਂ ਘੱਟ ਇਹਦੇ ਵਿੱਚ ਅੰਕ ਜਿਹੜੇ ਤੁਸੀਂ ਲੈਣੇ ਹੋਣੇ, ਨੱਬੇ ਮਿੰਟਾਂ ਦਾ ਇੱਕ ਟੈਸਟ ਹੋਊਗਾ ਇਹ ਵੀ, ਨੱਬੇ ਮਿੰਟਾਂ ਦੇ ਵਿੱਚ ਪੰਜਾਹ ਪ੍ਰਸ਼ਨ ਤੁਸੀਂ ਕਰਨੇ ਹੋਣਗੇ, ਠੀਕ ਹੈ। ਇਹਦੇ ਵਿੱਚ ਮਿਨੀਮਮ ਜਿਹੜੇ ਪੰਜਾਹ ਪਰਸੈਂਟ ਮਾਰਕਸ ਤੁਸੀਂ ਜਨਰਲ ਕੈਟਾਗਰੀ ਨੇ ਲੈਣੇ ਹੋਣਗੇ, ਬਾਕੀ ਕੈਟਾਗਰੀ ਨੇ ਮਿਨੀਮਮ ਜਿਹੜੇ ਪੰਤਾਲੀ ਪਰਸੈਂਟ ਮਾਰਕਸ ਇੱਥੇ ਹੋਣੇ ਚਾਹੀਦੇ ਵੀ ਟੈਸਟ ਦੇ ਵਿੱਚੋਂ, ਠੀਕ ਹੈ। ਅੱਗੇ ਤੁਸੀਂ ਦੇਖੋ ਵੀ ਜਦੋਂ ਤੁਸੀਂ ਟੈਸਟ ਦਿੱਤਾ ਤਾਂ ਟੈਸਟ ਦੇ ਵਿੱਚ ਤੁਹਾਨੂੰ ਦਸ ਗੁਣਾ ਬੰਦਿਆਂ ਨੂੰ ਬੁਲਾਇਆ ਜਾਊਗਾ, ਦਸ ਗੁਣਿਆਂ ਨੂੰ, ਠੀਕ ਹੈ, ਦਸ ਗੁਣਾ ਬੁਲਾਇਆ ਜਾਊਗਾ। ਉਦੋਂ ਬਾਅਦ ਜਿਹੜੇ ਵੀ ਟੈਸਟ ਜਿਹੜੇ ਕਰਨਗੇ ਉਹਨਾਂ ਵਾਸਤੇ ਦਸ ਗੁਣਾ ਦਾ ਅੱਗੇ ਫਿਜ਼ੀਕਲ ਟੈਸਟ ਹੋਊਗਾ ਵੀ। ਆ ਦੇਖੋ, ਅੱਠ ਸੌ ਮੀਟਰ ਰੇਸ, ਇਹਦੇ ਵਿੱਚ ਲੌਂਗ ਜੰਪ, ਹਾਈ ਜੰਪ ਵੀ ਜਿਹੜਾ ਤੁਹਾਡਾ ਹੋਣਾ ਹੈਗਾ, ਠੀਕ ਹੈ। ਸੋ ਇਹਨਾਂ ਪੋਸਟਾਂ ਦੇ ਵਿੱਚ ਆਹ ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਇਹਨਾਂ ਨੇ ਸਾਰਾ ਕ੍ਰਾਈਟੀਰੀਆ ਦਿੱਤਾ ਹੈਗਾ ਇਹਨਾਂ ਪੋਸਟਾਂ ਵਾਸਤੇ ਵੀ ਜਦੋਂ ਤੁਸੀਂ ਟੈਸਟ ਕੀਤਾ, ਟੈਸਟ ਤੋਂ ਬਾਅਦ ਦਸ ਗੁਣਾ ਬੰਦੇ ਬੁਲਾਏ ਜਾਣਗੇ। ਮੰਨ ਲਓ ਤਿੰਨ ਸੌ ਪੋਸਟ ਹੈ, ਤਾਂ ਤਿੰਨ ਸੌ ਪੋਸਟਾਂ ਦੇ ਮੁਤਾਬਕ ਆਪਾਂ ਵੀ ਦਸ ਨਾਲ ਗੁਣਾ ਕਰ ਦਿਓ, ਠੀਕ ਹੈ, ਤਿੰਨ ਹਜ਼ਾਰ ਬੰਦਾ ਬੁਲਾਇਆ ਜਾਊਗਾ ਵੀ। ਤਿੰਨ ਹਜ਼ਾਰ ਬੰਦਾ, ਤਿੰਨ ਹਜ਼ਾਰ ਬੰਦਾ ਕਾਹਦੇ ਵਾਸਤੇ ਬੁਲਾਇਆ ਜਾਊਗਾ? ਫਿਜ਼ੀਕਲ ਵਾਸਤੇ ਬੁਲਾਇਆ ਜਾਊਗਾ, ਉਹਨਾਂ ਦੇ ਟਰਾਇਲ ਲੈਤੇ ਜਾਣਗੇ। ਉਦੋਂ ਬਾਅਦ ਫਾਈਨਲ ਤਾਂ ਉਸੇ ਨੂੰ ਸਿਲੈਕਸ਼ਨ ਕੀਤੀ ਜਾਊ ਜਿਹੜਾ ਟਰਾਇਲ ਚੋਂ ਪਾਸ ਹੋਊਗਾ। ਤਾਂ ਟਰਾਇਲ ਤੁਹਾਡੇ ਸਾਹਮਣੇ ਰੱਖੇ ਹੋਏ ਆ ਸਾਰੇ ਕਾਸੇ ਦੇ, ਹੈ ਨਾ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਫੀਮੇਲ ਵਾਸਤੇ ਉਮਰ ਦੇ ਹਿਸਾਬ ਨਾਲ ਟਰਾਇਲ ਨੇ ਵੀ, ਇਹ ਨਹੀਂ ਹੈਗਾ ਵੀ ਹੈ ਨਾ ਛੋਟੇ ਵੱਡੇ ਦੇ ਹਿਸਾਬ ਨਾਲ ਨਹੀਂ, ਉਮਰ ਦੇ ਹਿਸਾਬ ਨਾਲ ਇੱਥੇ ਟਰਾਇਲ ਹੈਗੇ ਵੀ, ਸਾਰਿਆਂ ਨੂੰ ਇੱਕੋ ਟਰਾਇਲ ਨਹੀਂ ਹੈਗੇ ਵੀ ਲੌਂਗ ਜੰਪ ਜੀ ਉਮਰ ਦੇ ਹਿਸਾਬ ਨਾਲ ਕਿਹਨੇ ਕਿੰਨਾ ਮਾਰਨਾ, ਕਿਹਨੇ ਕਿੰਨਾ ਮਾਰਨਾ, ਇਹ ਸਾਰਾ ਇੱਥੇ ਲਿਖਿਆ ਹੋਇਆ। ਤੁਸੀਂ ਇਸ ਵੀਡੀਓ ਨੂੰ ਪੋਜ਼ ਕਰ ਲਓ, ਇਸ ਨੂੰ ਰੋਕ ਲਓ। ਇੱਥੇ ਆਪਾਂ ਜੇ ਜ਼ਿਆਦਾ ਪੜਾਂਗੇ, ਡਿਸਕਸ ਕਰਾਂਗੇ ਤਾਂ ਵੀਡੀਓ ਲੰਬੀ ਚਲੀ ਜਾਣੀ ਆ, ਠੀਕ ਹੈ। ਇਹਨੂੰ ਸਕਰੀਨਸ਼ਾਟ ਲੈ ਲਓ ਤੇ ਖੁਦ ਪੜ੍ਹ ਲਿਓ ਤੁਸੀਂ। ਆ ਦੇਖੋ, ਹਾਈ ਜੰਪ ਏਜ ਦੇ ਹਿਸਾਬ ਨਾਲ ਕਿਹਨੂੰ ਕਿੰਨਾ ਲਾਉਣਾ ਪੈਣਾ, ਲੌਂਗ ਜੰਪ ਏਜ ਦੇ ਹਿਸਾਬ ਨਾਲ ਕਿਹਨੂੰ ਕਿੰਨਾ ਲਾਉਣਾ ਵਾ। ਦੇਖੋ, ਅਠਾਰਾਂ ਤੋਂ ਤੀਹ ਸਾਲ ਵਾਲਿਆਂ ਨੂੰ ਕਿੰਨਾ, ਤੀਹ ਤੋਂ ਪੈਂਤੀ ਵਾਲਿਆਂ ਨੂੰ ਕਿੰਨਾ, ਇੱਦਾਂ ਸਾਰਾ ਕੁਝ ਲਿਖਿਆ ਹੋਇਆ ਇੱਥੇ, ਠੀਕ ਹੈ। ਤਾਂ ਰੇਸ ਦੇਖੋ ਵੀ ਰੇਸ ਇਹਨਾਂ ਨੇ ਲਿਖੀ ਹੈ, ਜਿਹੜੀ ਦੌੜ ਹੈ ਤਾਂ ਉਹ ਅਠਾਰਾਂ ਤੋਂ ਤੀਹ ਸਾਲ ਵਾਲਿਆਂ ਨੂੰ ਕਿੰਨੀ ਰੇਸ ਕਿੰਨੇ ਮਿੰਟਾਂ 'ਚ ਲੱਗੂਗੀ, ਹੈ ਨਾ। ਆ ਦੇਖੋ, ਮੇਲ ਵਾਸਤੇ ਅੱਠ ਸੌ ਮੀਟਰ ਦੋ ਸੌ ਸੱਤਰ ਸੈਕਿੰਡ 'ਚ ਲਾਉਣੀ ਆ ਉਹਨਾਂ ਨੇ, ਠੀਕ ਹੈ। ਫੀਮੇਲ ਨੇ ਜਿਹੜੀ ਰੇਸ ਹੈਗੀ ਆ ਅਠਾਰਾਂ ਤੋਂ ਤੀਹ ਸਾਲ ਵਾਲਿਆਂ ਨੇ ਦੋ ਸੌ ਨੱਬੇ ਸੈਕਿੰਡ 'ਚ ਅੱਠ ਸੌ ਮੀਟਰ ਲਾਉਣੀ ਹੈਗੀ ਆ, ਹੈ ਨਾ। ਸੋ ਇਹ ਸਾਰਾ ਤੁਸੀਂ ਕ੍ਰਾਈਟੀਰੀਆ ਦੇਖ ਸਕਦੇ ਹੋ। ਸੋ ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਕੋਈ ਖਾਸ ਚੀਜ਼ਾਂ ਨਹੀਂ ਹੈਗੀਆਂ। ਤਾਂ ਇਹ ਵੈਬਸਾਈਟ ਰਹੇਗੀ ਵੀ W W dot high court Chandigarh dot G O V dot in 'ਤੇ ਤੁਸੀਂ ਜਾ ਕੇ ਜਿਹੜਾ ਅਪਲਾਈ ਕਰ ਸਕਦੇ ਹੋ ਇਹਨਾਂ ਪੋਸਟਾਂ ਨੂੰ, ਠੀਕ ਹੈ। ਡੇਟ ਤੁਹਾਨੂੰ ਦੱਸੀ ਵੀ ਡੇਟ ਜਿਹੜੀ ਬਾਅਦ 'ਚ ਜਿਹੜਾ ਤੁਹਾਡਾ ਪੇਪਰ ਕਦੋਂ ਹੋਣਾ ਜਾਂ ਫਿਜ਼ੀਕਲ ਟੈਸਟ ਇਹ ਕਦੋਂ ਹੋਣੇ ਆ, ਸੋ ਇਹ ਬਾਅਦ 'ਚ ਤੁਸੀਂ ਇਸ ਵੈਬਸਾਈਟ 'ਤੇ ਵਿਜ਼ਿਟ ਕਰਦੇ ਰਹੋ ਤੇ ਆਪਣੇ ਚੈਨਲ 'ਤੇ ਬਣੇ ਰਹੋ, ਤੁਹਾਨੂੰ ਜਿਹੜੀ ਇਹਦੀ ਵੀ ਜਾਣਕਾਰੀ ਦਿੱਤੀ ਜਾਊਗੀ। ਸੋ ਇਹ ਜਾਣਕਾਰੀ ਸੀ ਵੀ ਤੁਹਾਡੇ ਵਾਸਤੇ ਬਾਰ੍ਹਵੀਂ ਪਾਸ ਭਰਤੀ ਲਈ ਸਭ ਤੋਂ ਤਕੜਾ ਮੌਕਾ ਹੈਗਾ, ਠੀਕ ਹੈ। ਤਾਂ ਇਸ ਤੋਂ ਵਧੀਆ ਤੁਹਾਡੇ ਵਾਸਤੇ ਸੁਨਹਿਰੀ ਮੌਕਾ ਹੋ ਸਕਦਾ ਦੁਬਾਰਾ ਨਾ ਆਵੇ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਤੁਸੀਂ ਆਪਣਾ ਇੱਕ ਚੰਗੀ ਸਰਕਾਰੀ ਨੌਕਰੀ ਪ੍ਰਾਪਤ ਕਰ ਸਕਦੇ ਹੋ, ਠੀਕ ਹੈ ਵੀ। ਇਸ ਤਰ੍ਹਾਂ ਪੰਜਾਬ 'ਚ ਆਉਣ ਵਾਲੀਆਂ ਜਾਂ ਆਪਣੇ ਕਿਸੇ ਵੀ ਤਰ੍ਹਾਂ ਦੀਆਂ ਹੋਰ ਇੰਡੀਆ ਲੈਵਲ ਦੀਆਂ ਪੋਸਟਾਂ ਜਿਹੜੀਆਂ ਤੁਸੀਂ ਅਪਲਾਈ ਕਰ ਸਕਦੇ ਹੋ, ਉਹਨਾਂ ਦੀ ਜਾਣਕਾਰੀ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ, ਫੋਲੋ ਕਰ ਲਓ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ।